ਭਗਤਾਂ ਨੇ ਮਿਲ ਕੇ ਮਹਾਂ ਸੰਕੀਰਤਨ ਕੀਤਾ, ਫਿਰ ਪ੍ਰਭੂ ਚੈਤਨ ਹੋਏ। ਇਸ ਪ੍ਰਕਾਰ ਇਸ ਦਿਨ 30 ਘੰਟੇ ਤੱਕ ਲਗਾਤਾਰ ਪਰਮਾਨੰਦ ਦਾ ਸਮੁੰਦਰ ਉਮੜਦਾ ਰਿਹਾ। ਇਸ ਲੀਲਾ ਨੂੰ ਮਹਾਪ੍ਰਕਾਸ਼ ਲੀਲਾ ਕਹਿੰਦੇ ਨੇ। ਇਸ ਤੋਂ ਬਾਅਦ ਸ਼੍ਰੀ ਮਹਾਪ੍ਰਭੂ ਜੀ ਨੇ ਆਪਣੇ ਪਰਿਕਰਾਂ ਦੇ ਸਹਿਯੋਗ ਨਾਲ ਘਰ ਘਰ ਵਿੱਚ ਹਰੀ ਨਾਮ ਦਾ ਪ੍ਰਚਾਰ ਕੀਤਾ। ਜਗਾਈ ਮਧਾਈ ਸਰੀਕੇ ਪਤਿਤਾਂ ਨੂੰ ਪਰਮ ਉਤਕਰਸ਼ ਜਗਾਈ ਮਧਾਈ ਸਰੀਕੇ ਪਤਿਤਾਂ ਦਾ ਉਧਾਰ ਕੀਤਾ। ਕੁਛ ਵਿਦੇਸ਼ੀ ਬ੍ਰਾਹਮਣਾਂ ਨੂੰ ਮਹਾਪ੍ਰਭੂ ਜੀ ਦਾ ਪਰਮ ਉਤਕਰਸ਼ ਸਹਿਣ ਨਹੀਂ ਹੋਇਆ। ਫਿਰ ਉਹਨਾਂ ਸਭ ਨੇ ਉੱਥੇ ਹੀ ਕਾਜੀ ਚਾਂਦ ਖਾਂ ਨੂੰ ਭੜਕਾ ਦਿੱਤਾ। ਬਸ ਉਸਨੇ ਇੱਕ ਦਿਨ ਕੁਛ ਜਵਨਾਂ ਲੈ ਕੇ ਸੰਕੀਰਤਨ ਭਵਨ ਵਿੱਚ ਵੜ ਕੇ ਕੀਰਤਨਕਾਰੀਆਂ ਦੇ ਮਰਦੰਗ, ਖੋਲ, ਕਰਤਲ ਆਦਿ ਨੂੰ ਤੋੜ ਫੋੜ ਕੇ ਫਿਰ ਅੱਗੇ ਤੋਂ ਬਹੁਤ ਚੇਤਾਵਨੀ ਦਿੱਤੀ। ਤਾਂ ਸ਼੍ਰੀ ਮਹਾਪ੍ਰਭੂ ਜੀ ਨੇ ਵੈਸ਼ਨਵਾਂ ਦੀ ਪ੍ਰਾਰਥਨਾ ਉੱਤੇ ਕਾਜੀ ਦਾ ਉਧਾਰ ਕਰਨ ਦਾ ਸੰਕਲਪ ਕਰਕੇ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ। ਹਜ਼ਾਰਾਂ ਲੋਕ ਇਕੱਠੇ ਹੋਏ। ਨਵਦੀਪ ਵਿੱਚ ਇਹੋ ਜਿਹਾ ਕੀਰਤਨ ਕਦੇ ਨਹੀਂ ਹੋਇਆ ਸੀ। ਕੀਰਤਨ ਦੀ ਆਵਾਜ਼ ਸੁਣ ਕੇ ਕਾਜੀ ਘਰ ਵਿੱਚ ਵੜ ਗਿਆ। ਸ਼੍ਰੀ ਮਹਾਪ੍ਰਭੂ ਨੇ ਕਾਜੀ ਦੇ ਦੁਆਰ ਤੇ ਜਾ ਕੇ ਸਮਸਤ ਸਮੁਦਾਇ ਨੂੰ ਸ਼ਾਂਤ ਕਰਕੇ ਕਾਜੀ ਨੂੰ ਬੁਲਵਾਇਆ ਅਤੇ ਬੜੀ ਭੱਦਰਤਾਪੂਰਵਕ ਪੁੱਛਿਆ, ਤੈਨੇ ਕੀਰਤਨ ਨੂੰ ਬੰਦ ਕਰਨ ਦਾ ਆਦੇਸ਼ ਕਿਉਂ ਦਿੱਤਾ? ਕਾਜੀ ਨੇ ਕਿਹਾ, ਆਪਦੀ ਬਰਾਦਰੀ ਦੇ ਬਹੁਤ ਸਾਰੇ ਲੋਕਾਂ ਨੇ ਅਤੇ ਕੁਛ ਮੇਰੇ ਮੁੱਲਾਂ ਨੇ ਵੀ ਕਿਹਾ ਸੀ ਕਿ ਨਿਮਾਈ ਪੰਡਤ ਸ਼ਾਸਤਰ ਵਿਰੁੱਧ ਕੰਮ ਕਰ ਰਿਹਾ ਹੈ, ਇਸ ਨਾਲ ਦੇਸ਼ ਵਿੱਚ ਅਕਾਲ ਪੜ ਜਾਊਗਾ। ਇਸ ਵਾਸਤੇ ਮੈਨੇ ਕੀਰਤਨ ਉੱਤੇ ਪ੍ਰਤੀਬੰਧ ਲਗਾਇਆ ਸੀਗਾ ਅਤੇ ਕੀਰਤਨਕਾਰੀਆਂ ਦੇ ਢੋਲ ਮਰਦੰਗ ਫੋੜ ਦਿੱਤੇ ਸੀ। ਸ਼੍ਰੀ ਮਹਾਪ੍ਰਭੂ ਜੀ ਨੇ ਪੁੱਛਿਆ ਕਿ ਅੱਜ ਕਿਉਂ ਨਹੀਂ ਕੀਰਤਨ ਨੂੰ ਰੋਕਦੇ ਹੋ? ਘਰ ਵਿੱਚ ਅੰਦਰ ਕਿਉਂ ਵੜ ਗਏ? ਉਦੋਂ ਕਾਜੀ ਨੇ ਕਿਹਾ, ਦੇਖੋ ਗੌਰ ਹਰੀ, ਮੈਨੇ ਜਿਸ ਦਿਨ ਇੱਕ ਭਗਤ ਦੇ ਘਰ ਵਿੱਚ ਘੁਸ ਕੇ ਢੋਲ ਫੋੜਿਆ ਸੀ, ਉਸ ਦਿਨ ਰਾਤਰੀ ਵਿੱਚ ਮੈਨੂੰ ਸੁਪਨ ਵਿੱਚ ਇੱਕ ਬੜਾ ਭਿਅੰਕਰ ਸ਼ੇਰ ਦਿਖਾਈ ਦਿੱਤਾ ਅਤੇ ਉਹ ਮੇਰੇ ਕੋਲੇ ਆ ਕੇ ਕਹਿ ਰਿਹਾ ਸੀ ਕਿ ਜੇ ਹੁਣ ਤੈਨੇ ਕੀਰਤਨ ਦਾ ਵਿਰੋਧ ਕੀਤਾ ਤਾਂ ਉਸੇ ਢੋਲ ਦੀ ਤਰ੍ਹਾਂ ਤੇਰਾ ਪੇਟ ਮੈਂ ਫਾੜ ਦੂੰਗਾ। ਇੰਨਾ ਕਹਿ ਕੇ ਉਹ ਸ਼ੇਰ ਨੇ ਮੇਰੇ ਪੇਟ ਉੱਤੇ ਆਪਣਾ ਪੰਜਾ ਰੱਖ ਦਿੱਤਾ। ਇੰਨੇ ਵਿੱਚ ਮੈਂ ਚਿਤਕਾਰ ਕਰਕੇ ਜਾਗ ਗਿਆ। ਸੁਪਨ ਦਾ ਉਹ ਡਰ ਮੇਰੇ ਮਨ ਵਿੱਚ ਅਜੇ ਤੱਕ ਸਮਾਇਆ ਹੋਇਆ ਹੈ। ਹੁਣ ਮੈਂ ਕੀਰਤਨ ਦਾ ਵਿਰੋਧ ਨਹੀਂ ਕਰੂੰਗਾ। ਅਤੇ ਦੇਖੋ ਗੌਰ ਹਰੀ, ਹੁਣ ਮੈਂ ਜਾਣ ਗਿਆ ਕਿ ਤੁਸੀਂ ਸਾਕਸ਼ਾਤ ਨਾਰਾਇਣ ਹੋ। ਮੈਂ ਆਪ ਦੀ ਸ਼ਰਨ ਵਿੱਚ ਹਾਂ, ਤੁਸੀਂ ਮੇਰੀ ਰੱਖਿਆ ਕਰੋ। ਇੰਨਾ ਕਹਿ ਕੇ ਕਾਜੀ ਸ਼੍ਰੀ ਮਹਾਪ੍ਰਭੂ ਜੀ ਦੇ ਚਰਨਾਂ ਵਿੱਚ ਪੈ ਗਿਆ। ਸ਼੍ਰੀ ਮਹਾਪ੍ਰਭੂ ਜੀ ਨੇ ਉਸ ਨੂੰ ਉਠਾ ਕੇ ਆਪਣੇ ਹਿਰਦੇ ਨਾਲ ਲਾ ਲਿਆ। ਸ਼੍ਰੀ ਪ੍ਰਭੂ ਦਾ ਪ੍ਰੇਮ ਆਲਿੰਗਨ ਪਾ ਕੇ ਕਾਜੀ ਪ੍ਰੇਮ ਉਨਮੱਤ ਹੋ ਗਿਆ ਅਤੇ ਉਹ ਵੀ ਦੋਨੇ ਹੱਥ ਉਠਾ ਕੇ ਕੀਰਤਨ ਕਰਨ ਲੱਗਿਆ। ਲੋਕ ਇਹ ਦ੍ਰਿਸ਼ ਨੂੰ ਦੇਖ ਕੇ ਦੰਗ ਰਹਿ ਗਏ। ਇਸ ਪ੍ਰਕਾਰ ਸ਼੍ਰੀ ਮਹਾਪ੍ਰਭੂ ਜੀ ਨੇ ਕਾਜੀ ਦਾ ਉਧਾਰ ਕੀਤਾ। ਸ਼੍ਰੀ ਮਹਾਪ੍ਰਭੂ ਜੀ ਨੇ ਆਪਣੇ ਭਗਤਾਂ ਦੇ ਨਾਲ ਵੀ ਖੂਬ ਮਨਮਾਨਾ ਵਿਨੋਦ ਕੀਤਾ। ਕਦੇ ਤਾਂ ਸਭ ਨੂੰ ਇਕੱਤਰ ਇਕੱਠੇ ਕਰਕੇ ਸ੍ਰੀ ਕ੍ਰਿਸ਼ਨ ਲੀਲਾ ਦਾ ਅਨੁਕਰਨ ਕਰਦੇ, ਕਦੇ ਆਪਣੇ ਆਪ ਸ੍ਰੀ ਰੁਕਮਣੀ ਅਤੇ ਸ਼੍ਰੀ ਰਾਧਾ ਦਾ ਪਾਠ ਕਰਦੇ। ਪਾਠ ਵਿੱਚ ਆਪ ਨੂੰ ਸਦਾ ਹੀ ਭਾਵ ਆਵੇਸ਼ ਆ ਜਾਂਦਾ। ਇੱਕ ਦਿਨ ਭਗਤਾਂ ਨੇ ਸ਼੍ਰੀ ਮਹਾਪ੍ਰਭੂ ਜੀ ਦੇ ਸਾਹਮਣੇ ਆਮਰ ਮਹੋਤਸਵ ਦਾ ਪ੍ਰਸਤਾਵ ਰੱਖਿਆ। ਸ਼੍ਰੀ ਮਹਾਪ੍ਰਭੂ ਜੀ ਨੇ ਸਭ ਦੇ ਸਾਹਮਣੇ ਹੀ ਅੰਬ ਦੀ ਇੱਕ ਗੁਠਲੀ ਧਰਤੀ ਉੱਤੇ ਗੱਡ ਦਿੱਤੀ। ਉਹ ਛੇਤੀ ਹੀ ਸਭ ਦੇ ਦੇਖਦੇ ਦੇਖਦੇ ਅੰਕੁਰਿਤ ਹੋ ਗਈ। ਇੱਕ ਮਹੂਰਤ ਵਿੱਚ ਬ੍ਰਿਕਸ਼ ਦਾ ਰੂਪ ਹੋ ਗਿਆ ਅਤੇ ਉਸ ਵਿੱਚ ਤੁਰੰਤ ਹੀ ਫਲ ਲੱਗਣ ਲੱਗੇ ਅਤੇ ਗੱਲ ਹੀ ਗੱਲ ਵਿੱਚ ਫਲ ਪੱਕ ਗਏ। ਫਿਰ ਤਾਂ ਸਭ ਨੇ ਜੀ ਭਰ ਕੇ ਅੰਬ ਖਾਧੇ। ਇੱਕ ਦਿਨ ਸ਼੍ਰੀ ਵਾਸ ਪੰਡਿਤ ਜੀ ਦੇ ਘਰ ਕੀਰਤਨ ਹੋ ਰਿਹਾ ਸੀ। ਸੰਜੋਗ ਵਿੱਚ ਉਸ ਦਾ ਇਕਲੌਤਾ ਬੇਟਾ ਮੌਤ ਨੂੰ ਪ੍ਰਾਪਤ ਹੋ ਗਿਆ। ਮਾਤਾ ਰੋਣ ਲੱਗੀ। ਉਸ ਸਮੇਂ ਸ਼੍ਰੀ ਵਾਸ ਜੀ ਨੇ ਪਤਨੀ ਨੂੰ ਕਿਹਾ ਕਿ ਜੇ ਸੋਨੇ ਰੋਹ ਚਲਾ ਕੇ ਮਹਾਂਪ੍ਰਭੂ ਜੀ ਦੇ ਕੀਰਤਨ ਵਿੱਚ ਵਿਘਨ ਪਾਇਆ ਤਾਂ ਮੈਂ ਗੰਗਾ ਵਿੱਚ ਛਾਲ ਮਾਰ ਕੇ ਪ੍ਰਾਣ ਦੇ ਦੂੰਗਾ। ਮਾਤਾ ਆਪਣੇ ਹਿਰਦੇ ਉੱਤੇ ਬੱਜਰ ਰੱਖ ਕੇ ਚੁੱਪ ਹੋ ਗਈ, ਪਰੰਤੂ ਇਹ ਮਹਾਂਵਿਸ਼ਾਦ ਦਾ ਪ੍ਰਸੰਗ ਮਹਾਂਪ੍ਰਭੂ ਜੀ ਤੋਂ ਜ਼ਿਆਦਾ ਟਾਈਮ ਤੱਕ ਛਿਪਿਆ ਨਹੀਂ ਰਿਹਾ। ਕੀਰਤਨ ਵਿੱਚ ਮਨ ਵਿੱਚ ਉਚਾਟਨ ਹੋਣ ਉੱਤੇ ਸ਼੍ਰੀ ਮਹਾਂਪ੍ਰਭੂ ਜੀ ਨੇ ਪੁੱਛਿਆ ਕਿ ਕੋਈ ਅਪ੍ਰਿਯ ਘਟਨਾ ਹੋ ਗਈ? ਸ਼੍ਰੀ ਵਾਹ ਜੀ ਨੇ ਤਾਂ ਕੁਛ ਨਹੀਂ ਕਿਹਾ, ਪਰੰਤੂ ਇੱਕ ਭਗਤ ਨੇ ਹੌਲੀ ਜਿਹੀ ਇਹ ਦੁਖਦ ਸਮਾਚਾਰ ਸੁਣਾ ਦਿੱਤਾ। ਸ਼੍ਰੀ ਮਹਾਂਪ੍ਰਭੂ ਜੀ ਨੂੰ ਸਾਰਾ ਵਰਤਾਂਤ ਮਾਲੂਮ ਹੋਇਆ ਤਾਂ ਆਂਸੂਆਂ ਦੀ ਧਾਰਾ ਨਾਲ ਸ਼੍ਰੀ ਵਾਸ ਜੀ ਪੰਡਤ ਨੂੰ ਬੋਲੇ, ਪੰਡਤ ਜੀ, ਆਪਨੇ ਆਪਣੀ ਅਪੂਰਵ ਕੀਰਤਨ ਨਿਸ਼ਠਾ ਨਾਲ ਸ੍ਰੀ ਕ੍ਰਿਸ਼ਨ ਨੂੰ ਖਰੀਦ ਲਿਆ। ਆਪ ਧੰਨ ਹੈ, ਆਪ ਦੀ ਭਗਤੀ ਧੰਨ ਹੈ। ਆਪ ਜਿਹੇ ਭਗਤਾਂ ਦੇ ਦਰਸ਼ਨ ਮਾਤਰ ਨਾਲ ਹੀ ਕਰੋੜਾਂ ਜਨਮਾਂ ਦੇ ਪਾਪ ਮਿੰਟਾਂ ਵਿੱਚ ਨਸ਼ਟ ਹੋ ਜਾਂਦੇ ਨੇ। ਫਿਰ ਸ਼੍ਰੀ ਮਹਾਂਪ੍ਰਭੂ ਜੀ ਨੇ ਮਰੇ ਹੋਏ ਬੱਚੇ ਦੀ ਆਤਮਾ ਨੂੰ ਬੁਲਾ ਕੇ ਉਸ ਨਾਲ ਆਤਮ ਕਥਾ ਸੁਣਾਈ ਅਤੇ ਸਭ ਨੂੰ ਗਿਆਨ ਉਪਦੇਸ਼ ਦਵਾਇਆ। ਫਿਰ ਮਹਾਂਪ੍ਰਭੂ ਜੀ ਨੇ ਸ਼੍ਰੀ ਵਾਸ ਪੰਡਿਤ ਜੀ ਨੂੰ ਕਿਹਾ ਕਿ ਅੱਜ ਤੋਂ ਆਪ ਮੈਨੂੰ ਅਤੇ ਨਿਤਿਆਨੰਦ ਜੀ ਨੂੰ ਆਪਣਾ ਪੁੱਤਰ ਸਮਝਣਾ। ਇਸ ਪ੍ਰਕਾਰ ਸ਼੍ਰੀ ਮਹਾਂਪ੍ਰਭੂ ਜੀ ਨੇ ਆਪਣੇ ਭਗਤਾਂ ਨੂੰ ਕਦੇ ਆਪਣਾ ਐਸ਼ਵਰਿਆ ਦਿਖਾ ਕੇ ਤੇ ਕਦੇ ਆਪਣਾ ਅਚਿੰਤਯ ਪਿਆਰ ਦਿਖਾ ਕੇ ਪਰਮ ਆਨੰਦ ਪ੍ਰਦਾਨ ਕੀਤਾ। ਇਹ ਸਭ ਲੀਲਾਏਂ ਸ਼੍ਰੀ ਮਹਾਂਪ੍ਰਭੂ ਜੀ ਨੇ 24 ਵਰਸਾਂ ਦੇ ਵਿੱਚ ਕਰ ਦਿੱਤੀਆਂ, ਜਿਵੇਂ ਭਗਤਗਣ ਆਦਿ ਲੀਲਾ ਕਹਿੰਦੇ ਨੇ। ਇਸ ਤੋਂ ਬਾਅਦ ਸ਼੍ਰੀ ਮਹਾਂਪ੍ਰਭੂ ਜੀ ਦੀ ਮਧਸਥ ਲੀਲਾ ਪ੍ਰਾਰੰਭ ਹੁੰਦੀ ਹੈ। ਇਸ ਵਿੱਚ ਸ਼੍ਰੀ ਮਹਾਂਪ੍ਰਭੂ ਜੀ ਨੇ ਸ਼੍ਰੀ ਕ੍ਰਿਸ਼ਨ ਭਗਤੀ ਦੇ ਅਧਿਕ ਜ਼ਿਆਦਾ ਪ੍ਰਚਾਰ ਵਾਸਤੇ ਘਰ ਛੱਡ ਕੇ ਸੰਨਿਆਸ ਲੈ ਲਿਆ। ਸ਼੍ਰੀ ਮਹਾਂਪ੍ਰਭੂ ਜੀ ਨੇ ਆਪਣੇ ਸੰਨਿਆਸ ਦਾ ਨਿਸ਼ਚੈ ਸ਼੍ਰੀ ਨਿਤਿਆਨੰਦ ਜੀ, ਸ਼੍ਰੀ ਗਦਾਧਰ ਜੀ ਆਦਿ ਕੁਛ ਅੰਤਰੰਗ ਵਿਅਕਤੀਆਂ ਨੂੰ ਜਦੋਂ ਦੱਸਿਆ ਤਾਂ ਸਭ ਦੇ ਹਿਰਦੇ ਉੱਤੇ ਮਾਨੋ ਬੱਜਰਪਾਤ ਹੋ ਗਿਆ। ਹੌਲੀ ਹੌਲੀ ਇਹ ਸੰਨਿਆਸ ਦੀ ਵਾਰਤਾ ਸ੍ਰੀ ਸੱਚੀ ਮਾਤਾ ਤੇ ਪਤੀ ਪ੍ਰਾਣਾ ਸ਼੍ਰੀ ਵਿਸ਼ਨੂੰ ਪ੍ਰਿਆ ਦੇ ਕੰਨਾਂ ਵਿੱਚ ਪਹੁੰਚ ਗਈ। ਸਾਰੇ ਹਾਹਾਕਾਰ ਹੋ ਗਿਆ, ਪਰੰਤੂ ਕੋਈ ਵੀ ਸ਼੍ਰੀ ਮਹਾਪ੍ਰਭੂ ਜੀ ਨੂੰ ਆਪਣੇ ਨਿਸ਼ਚੈ ਤੋਂ ਵਿਚਲਿਤ ਨਹੀਂ ਕਰ ਸਕਿਆ। ਆਪਣੀ ਮਾਤਾ, ਪਤਨੀ ਅਤੇ ਭਗਤ ਬਰਿੰਦਾ ਨੂੰ ਤਰ੍ਹਾਂ ਤਰ੍ਹਾਂ ਦੀਆਂ ਸੰਤਾਵਨਾ ਦੇ ਕੇ ਉਹਨਾਂ ਸਭ ਦੀ ਅਨੁਮਤੀ ਪ੍ਰਾਪਤ ਕਰ ਲਈ। ਫਿਰ ਤਾਂ ਮਾਘ ਮਹੀਨੇ ਦੀ ਸੰਕ੍ਰਾਂਤੀ ਵਾਲੇ ਦਿਨ ਸ਼੍ਰੀ ਮਹਾਪ੍ਰਭੂ ਜੀ ਮਾਤਾ, ਪਤਨੀ ਅਤੇ ਪ੍ਰਿਯ ਪਰਿਕਰਾਂ ਦੀ ਅਪਾਰ ਮੋਹ ਮਮਤਾ ਨੂੰ ਛੱਡ ਕੇ ਦੋ ਘੜੀ ਰਾਤਰੀ ਰਹਿੰਦੇ ਹੋਏ ਘਰ ਤੋਂ ਨਿਕਲ ਗਏ। ਮਾਘ ਦੀ ਠੰਡੀ ਰਾਤ ਨੂੰ ਇੱਕ ਬਸਤਰ ਪਹਿਨੇ ਹੋਏ ਗੰਗਾ ਵਿੱਚ ਕੁੱਦ ਕੇ ਪਾਰ ਹੋ ਗਏ। ਅੱਜ ਵੀ ਗੰਗਾ ਦਾ ਉਹ ਘਾਟ ਨਿਰਦੇ ਘਾਟ ਦੇ ਨਾਮ ਨਾਲ ਪ੍ਰਸਿੱਧ ਹੈ। ਸ੍ਰੀ ਗੌਰ ਸੁੰਦਰ ਦੇ ਦ੍ਰਿੜ ਸੰਕਲਪ, ਉਤਕਟ ਵੈਰਾਗਿਆ ਅਤੇ ਵਧਦੇ ਹੋਏ ਅਨੁਰਾਗ ਨੂੰ ਅੱਗੇ ਸੰਨਿਆਸ ਦੀਆਂ ਸਾਰੀ ਪ੍ਰਤੀਕੂਲਤਾਏਂ ਆਪਣੇ ਆਪ ਦੂਰ ਹੋ ਗਈਆਂ। ਕਟਵਾ ਨਿਵਾਸੀ ਸ਼੍ਰੀ ਕੇਸ਼ਵ ਭਾਰਤੀ ਨੇ ਆਪ ਨੂੰ ਵਿਧੀ ਪੂਰਵਕ ਸੰਨਿਆਸ ਦੀ ਦੀਕਸ਼ਾ ਦੇ ਦਿੱਤੀ। ਆਪ ਦਾ ਨਵੀਨ ਨਾਮਕਰਨ ਕੀਤਾ ਸ੍ਰੀ ਕ੍ਰਿਸ਼ਨ ਚੈਤਨਿਆ। ਸੰਨਿਆਸ ਗ੍ਰਹਿਣ ਦੀ ਰਾਤਰੀ ਗੁਰੂ ਆਸ਼ਰਮ ਵਿੱਚ ਹੀ ਸੰਕੀਰਤਨ ਆਨੰਦ ਵਿੱਚ ਬਤੀਤ ਕਰ ਦੂਸਰੇ ਦਿਨ ਮਹਾਪ੍ਰਭੂ ਸ੍ਰੀ ਗੁਰਦੇਵ ਦੀ ਆਗਿਆ ਲੈ ਕੇ ਸ੍ਰੀ ਵਰਿੰਦਾਵਨ ਦੇ ਵਾਸਤੇ ਚੱਲ ਪਏ, ਪਰੰਤੂ ਪ੍ਰੇਮ ਆਵੇਸ਼ ਹੋ ਜਾਣ ਦੇ ਕਾਰਨ 3 ਦਿਨਾਂ ਤੱਕ ਰਾੜ ਦੇਸ਼ ਵਿੱਚ ਹੀ ਉਨਮੱਤ ਹੋ ਕੇ ਘੁੰਮਦੇ ਰਹੇ।
ਹਾਂਜੀ। ਹਾਂਜੀ। ਪਤਾ ਨਹੀਂ।
ਨਾਲ ਹੀ ਸ਼੍ਰੀ ਨਿਤਿਆਨੰਦ ਜੀ ਸੀਗੇ। ਇਹਨਾਂ ਤੋਂ ਬਾਅਦ ਸ਼੍ਰੀ ਮਹਾਪ੍ਰਭੂ ਜੀ ਸ਼੍ਰੀ ਨਿਤਿਆਨੰਦ ਜੀ ਨੂੰ ਨਵਦੀਪ ਭੇਜ ਕੇ ਚੌਥੇ ਦਿਨ ਸ਼ਾਂਤੀਪੁਰ ਵਿੱਚ ਸ਼੍ਰੀ ਅਦਵੈਤਾਚਾਰੀਆ ਦੇ ਘਰ ਆਏ।
ਹਾਂਜੀ। ਹਾਂਜੀ।
ਸ਼੍ਰੀ ਨਿਤਿਆਨੰਦ ਜੀ ਦੇ ਦੁਆਰਾ ਨਵਦੀਪ ਵਾਸੀਆਂ ਨੂੰ ਸ਼੍ਰੀ ਮਹਾਪ੍ਰਭੂ ਜੀ ਦਾ ਪਤਾ ਮਿਲਿਆ ਤਾਂ ਲੱਖਾਂ ਨਦੀਆਂ ਵਾਸੀ ਆਪਣੇ ਗੌਰ ਸੁੰਦਰ ਦਾ ਦਰਸ਼ਨ ਕਰਨ ਵਾਸਤੇ ਸ਼ਾਂਤੀਪੁਰ ਪਹੁੰਚੇ।
ਹਾਂਜੀ। ਹਾਂ। ਹੂੰ।
ਸ਼੍ਰੀ ਸਤੀ ਮਾਤਾ ਤਾਂ ਪੁੱਤਰ ਵਿਯੋਗ ਦੇ ਵਿੱਚ 5 ਦਿਨ ਵਿੱਚ ਕੁਛ ਵੀ ਨਹੀਂ ਖਾਇਆ। ਸ਼੍ਰੀ ਨਿਤਿਆਨੰਦ ਜੀ ਨੇ ਮਹਾਪ੍ਰਭੂ ਜੀ ਦਾ ਸਮਾਚਾਰ ਸੁਣਾ ਕੇ ਮਾਤਾ ਨੂੰ ਕੁਛ ਭੋਜਨ ਕਰਾਇਆ। ਫਿਰ ਉਸ ਨੂੰ ਪਾਲਕੀ ਵਿੱਚ ਬਿਠਾ ਕੇ ਭਗਤ ਮੰਡਲੀ ਨਾਲ ਸ਼ਾਂਤੀਪੁਰ ਪਹੁੰਚੇ।
ਪਹਿਲਾਂ ਜੋ ਲੋਕ ਕੁਛ ਵਿਰੋਧ ਕਰਦੇ ਸੀ, ਉਹ ਵੈਰ ਭਾਵ ਛੱਡ ਕੇ ਉੱਥੇ ਆ ਗਏ। ਸ਼੍ਰੀ ਮਹਾਪ੍ਰਭੂ ਜੀ ਦੇ ਚਰਨਾਂ ਵਿੱਚ ਪੈ ਕੇ ਵਾਰੰਵਾਰ ਪ੍ਰਾਰਥਨਾ ਕਰਨ ਲੱਗੇ। ਮਾਤਾ ਪੁੱਤਰ ਦਾ ਮਿਲਨ ਅਤਿਅੰਤ ਹਿਰਦੇ ਵਿਦਾਰਕ ਸੀ। ਸ਼੍ਰੀ ਮਹਾਪ੍ਰਭੂ ਜੀ ਨੇ ਮਾਤਾ ਦੇ ਚਰਨਾਂ ਵਿੱਚ ਪ੍ਰਣਾਮ ਕਰਕੇ ਕਿਹਾ, ਮਾਂ, ਮੈਂ ਤਾਂ ਸਦਾ ਤੇਰਾ ਹੀ ਰਹੂੰਗਾ। ਮੈਨੇ ਸੰਨਿਆਸ ਤਾਂ ਲੈ ਲਿਆ ਹੈ, ਹੁਣ ਵੀ ਜਿੱਥੇ ਕਹੋਂਗੀ ਉੱਥੇ ਹੀ ਰਹੂੰਗਾ, ਜਿਵੇਂ ਹੀ ਰੱਖੇਂਗੀ ਉਸੇ ਤਰ੍ਹਾਂ ਹੀ ਰਹੂੰਗਾ। ਇਹ ਸੁਣ ਕੇ ਮਾਤਾ ਨੂੰ ਕੁਛ ਧੀਰਜ ਹੋਇਆ। ਫਿਰ ਸੱਚੀ ਮਾਤਾ ਨੇ ਆਪਣੇ ਹੱਥ ਵਿੱਚ ਹੱਥ ਨਾਲ ਭੋਜਨ ਬਣਾ ਕੇ ਆਪਣੇ ਨਿਵਾਈ ਨੂੰ ਭੋਜਨ ਕਰਾਇਆ। 10 ਦਿਨਾਂ ਤੱਕ ਸ਼ਾਂਤੀਪੁਰ ਵਿੱਚ ਰਹਿ ਕੇ ਮਾਤਾ ਦੇ ਹੱਥ ਦਾ ਭੋਜਨ ਕਰਕੇ ਮਾਂ ਨੂੰ ਪਰਮ ਸੰਤੋਸ਼ ਪ੍ਰਦਾਨ ਕਰਕੇ ਉਸ ਤੋਂ ਬਾਅਦ ਸ਼੍ਰੀ ਮਹਾਪ੍ਰਭੂ ਜੀ ਮਾਤਾ ਦੀ ਆਗਿਆ ਲੈ ਕੇ ਸ਼੍ਰੀ ਜਗਨਨਾਥਪੁਰੀ ਦੀ ਯਾਤਰਾ ਵਾਸਤੇ ਚੱਲ ਪਏ। ਸ਼੍ਰੀ ਨਿਤਿਆਨੰਦ ਜੀ, ਜਗਦਾਨੰਦ ਜੀ, ਪੰਜ ਮਹਾਨੁਭਾਵ ਸ਼੍ਰੀ ਮਹਾਪ੍ਰਭੂ ਜੀ ਦੇ ਸੰਗ ਲੱਗ ਗਏ। ਰਸਤੇ ਵਿੱਚ ਅਸੰਖਿਆ ਲੋਕਾਂ ਨੂੰ ਆਪਣੇ ਦਰਸ਼ਨ, ਸਪਰਸ਼ਨ, ਅਲਿੰਗਨ, ਨਾਮ ਉਚਾਰਨ ਆਦਿ ਨਾਲ ਕ੍ਰਿਤਾਰਥ ਕਰਦੇ ਹੋਏ ਅਨੇਕਾਂ ਪਿੰਡਾਂ ਨਗਰਾਂ ਨੂੰ ਪਾਰ ਕਰਦੇ ਹੋਏ ਸ਼੍ਰੀ ਮਹਾਪ੍ਰਭੂ ਜੀ ਯਮੁਨਾ ਖੇਤਰ ਵਿੱਚ ਸ਼੍ਰੀ ਖੀਰ ਚੋਰਾ ਗੋਪੀਨਾਥ ਜੀ ਅਤੇ ਕਟਕ ਵਿੱਚ ਸ਼੍ਰੀ ਸਾਕਸ਼ੀ ਗੋਪਾਲ ਜੀ ਦਾ ਦਰਸ਼ਨ ਕਰਦੇ ਹੋਏ ਭੁਵਨੇਸ਼ਵਰ ਪਹੁੰਚੇ। ਉੱਥੇ ਮਹਾਦੇਵ ਜੀ ਦਾ ਦਰਸ਼ਨ ਕਰਕੇ ਭਗਵਾਨ ਨਾਮ ਕੀਰਤਨ ਕਰਦੇ ਹੋਏ ਅੱਗੇ ਚਲੇ ਤਾਂ ਸ਼੍ਰੀ ਨਿਤਿਆਨੰਦ ਜੀ ਨੇ ਪ੍ਰੇਮ ਅਵਤਾਰ ਸ਼੍ਰੀ ਮਹਾਪ੍ਰਭੂ ਜੀ ਦੇ ਵਾਸਤੇ ਦੰਡ ਦੀ ਆਵਸ਼ਕਤਾ ਨਾ ਸਮਝ ਕੇ ਉਸ ਨੂੰ ਤੋੜ ਕੇ ਦੂਰ ਸਿੱਟ ਦਿੱਤਾ। ਜਦੋਂ ਮਹਾਪ੍ਰਭੂ ਜੀ ਨੇ ਅਤੇ ਮਹਾਪ੍ਰਭੂ ਜੀ ਨੇ ਕੁਛ ਸ਼ੋਭ ਪ੍ਰਗਟ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਆਪ ਮੈਨੂੰ ਹੀ ਦੰਡ ਸਮਝੋ। ਅੱਗੇ ਜਦੋਂ 18 ਨਾਲਾ ਨਾਮਕ ਸਥਾਨ ਤੇ ਪਹੁੰਚੇ ਅਤੇ ਦੂਰ ਤੋਂ ਜਦੋਂ ਸ਼੍ਰੀ ਜਗਨਨਾਥ ਭਗਵਾਨ ਦੇ ਮੰਦਰ ਦਾ ਸਿਖਰ ਦਿਖਾਈ ਦੇਣ ਲੱਗਿਆ ਤਾਂ ਮਹਾਪ੍ਰਭੂ ਜੀ ਉੱਥੋਂ ਹੀ ਤੀਰ ਦੀ ਤਰ੍ਹਾਂ ਚੱਲ ਪਏ। ਸਭ ਸੰਗੀ ਪਿੱਛੇ ਰਹਿ ਗਏ। ਸ਼੍ਰੀ ਜਗਨਨਾਥ ਭਗਵਾਨ ਦਾ ਦਰਸ਼ਨ ਕਰਕੇ ਮਹਾਪ੍ਰਭੂ ਜੀ ਪ੍ਰੇਮ ਆਵੇਸ਼ ਵਿੱਚ ਮੂਰਛਿਤ ਹੋ ਗਏ। ਦੇਵ ਯੋਗ ਨਾਲ ਉਸ ਸਮੇਂ ਸਰਵਭੌਮ ਵਾਸੁਦੇਵ ਭੱਟਾਚਾਰਿਆ ਜੀ ਉੱਥੇ ਆਏ ਹੋਏ ਸੀ। ਉਹ ਸੇਵਕਾਂ ਦੁਆਰਾ ਮਹਾਪ੍ਰਭੂ ਜੀ ਨੂੰ ਉਠਾ ਕੇ ਆਪਣੇ ਘਰ ਲੈ ਗਏ। ਐਨੇ ਵਿੱਚ ਆਪ ਦੇ ਸਾਥੀ ਵੀ ਉੱਥੇ ਪਹੁੰਚ ਗਏ। ਸਭ ਨੇ ਉੱਚੀ ਆਵਾਜ਼ ਨਾਲ ਸ੍ਰੀ ਕ੍ਰਿਸ਼ਨ ਦੇ ਨਾਮ ਦਾ ਸੰਕੀਰਤਨ ਕੀਤਾ ਤੇ ਮਹਾਪ੍ਰਭੂ ਦੀ ਮੂਰਛਾ ਦੂਰ ਹੋਈ। ਸ਼੍ਰੀ ਮਹਾਪ੍ਰਭੂ ਜੀ ਨੇ ਕਿਰਪਾ ਕਰਕੇ ਸ਼੍ਰੀ ਸਰਵਭੌਮ ਜੀ ਨੂੰ ਪਰਮ ਵੈਸ਼ਨਵ ਬਣਾ ਦਿੱਤਾ। ਇਸ ਪ੍ਰਸੰਗ ਦੀ ਚਰਚਾ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ। ਸ਼੍ਰੀ ਸਰਵਭੌਮ ਜੀ ਨੇ ਵੈਸ਼ਨਵ ਹੁੰਦੇ ਹੀ ਅਨੇਕਾਂ ਲੋਕਾਂ ਨੂੰ ਮਹਾਪ੍ਰਭੂ ਜੀ ਦੇ ਨਾਲ ਜੋੜ ਦਿੱਤਾ। ਪੁਰੀ ਨਰੇਸ਼ ਰਾਜਾ ਪ੍ਰਤਾਪ ਰੁਦਰ ਵੀ ਮਹਾਪ੍ਰਭੂ ਜੀ ਦੇ ਅਨੁਯਾਈ ਹੋ ਗਏ। ਸ਼੍ਰੀ ਨੀਲਾਚਲ ਵਾਸੀ ਮਹਾਪ੍ਰਭੂ ਜੀ ਨੂੰ ਸਚਲ ਜਗਨਨਾਥ ਕਹਿਣ ਲੱਗੇ। ਲਗਭਗ 3 ਮਹੀਨੇ ਤੱਕ ਪੁਰੀ ਵਿੱਚ ਰਹਿਣ ਦੇ ਬਾਵਜੂਦ ਮਹਾਪ੍ਰਭੂ ਜੀ ਨੇ ਦਕਸ਼ਿਣ ਭਾਰਤ ਦੇ ਤੀਰਥਾਂ ਦੀ ਯਾਤਰਾ ਕੀਤੀ। ਨਾਲ ਹੀ ਸੇਵਾ ਵਿੱਚ ਸ੍ਰੀ ਕ੍ਰਿਸ਼ਨ ਦਾਸ ਨਾਮਕ ਇੱਕ ਪੰਡਤ ਸੀਗੇ। ਕੁਰਮਾਚਲ ਵਿੱਚ ਸ਼੍ਰੀ ਕੂਰਮ ਭਗਵਾਨ ਦਾ ਦਰਸ਼ਨ ਕੀਤਾ। ਇੱਕ ਕੂਰਮ ਨਾਮਕ ਬ੍ਰਾਹਮਣ ਦੇ ਅਨੁਰੋਧ ਉੱਤੇ ਉਸ ਦੇ ਹੀ ਘਰ ਵਿੱਚ ਭਿਕਸ਼ਾ ਤੇ ਰਾਤਰੀ ਦਾ ਨਿਵਾਸ ਕੀਤਾ ਅਤੇ ਵਾਸੁਦੇਵ ਨਾਮਕ ਬ੍ਰਾਹਮਣ ਜੋ ਪਰਮ ਵੈਸ਼ਨਵ ਸੀ, ਜਦੋਂ ਕਿ ਉਹਨੂੰ ਕੁਸ਼ਟ ਹੋ ਗਿਆ ਸੀਗਾ, ਤਾਂ ਵੀ ਮਹਾਪ੍ਰਭੂ ਜੀ ਨੇ ਉਸ ਨੂੰ ਆਪਣੇ ਹਿਰਦੇ ਨਾਲ ਲਗਾ ਕੇ ਕਿਰਤਾਰਥ ਕੀਤਾ। ਪ੍ਰਭੂ ਦਾ ਸਪਰਸ਼ ਪਾਉਂਦੇ ਹੀ ਵਾਸੁਦੇਵ ਜੀ ਦਾ ਸਰੀਰ ਦਿਵਯ ਹੋ ਗਿਆ। ਉਸ ਦਾ ਕੁਸ਼ਟ ਰੋਗ ਨਾ ਜਾਣੇ ਕਿੱਥੇ ਚਲਿਆ ਗਿਆ। ਅੱਗੇ ਚੱਲਣ ਤੋਂ ਬਾਅਦ ਵਿਦਿਆ ਨਗਰ ਵਿੱਚ ਰਾਜ ਅਧਿਕਾਰੀ ਪਰਮ ਵੈਸ਼ਨਵ ਵਿਦਵਾਨ ਸ਼੍ਰੀ ਰਾਮਾਨੰਦ ਰਾਏ ਨੇ ਸ਼੍ਰੀ ਰਾਮਾਨੰਦ ਰਾਏ ਨਾਲ ਮਿਲਨ ਹੋਇਆ। ਸ੍ਰੀ ਪ੍ਰਭੂ ਨੇ ਲੋਕ ਕਲਿਆਣਾਰਥ ਸ਼੍ਰੀ ਰਾਮਾਨੰਦ ਰਾਏ ਦੇ ਮੁਖ ਨਾਲ ਸਾਧਿਆ ਸਾਧਨ ਤੱਤਵ ਦਾ ਅਤਿਅੰਤ ਸੁੰਦਰ ਨਿਰੂਪਣ ਕਰਵਾਇਆ ਅਤੇ ਅੰਤ ਵਿੱਚ ਆਪਣੇ ਸ਼੍ਰੀ ਰਾਧਾ ਕ੍ਰਿਸ਼ਨ ਮਿਲਨ ਰੂਪ ਦਾ ਦਰਸ਼ਨ ਕਰਾਇਆ ਅਤੇ ਰਾਜ ਕਾਜ ਦਾ ਪ੍ਰਪੰਚ ਛੱਡ ਕੇ ਸ਼੍ਰੀ ਜਗਨਨਾਥਪੁਰੀ ਵਿੱਚ ਰਹਿਣ ਦਾ ਆਦੇਸ਼ ਦਿੱਤਾ।
ਅਕਸ਼ੈਵਟ ਤੀਰਥ ਵਿੱਚ ਇੱਕ ਵੇਸ਼ਾ ਪ੍ਰੇਮੀ ਸੇਠ ਧਨੀ ਰਾਮ ਅਤੇ ਉਸ ਦੇ ਸਾਰੇ ਸਾਥੀਆਂ ਨੂੰ ਉਪਦੇਸ਼ ਦੇ ਕੇ ਵੈਸ਼ਨਵ ਬਣਾਇਆ। ਸ਼੍ਰੀ ਰੰਗ ਖੇਤਰ ਵਿੱਚ ਵੈਂਕਟ ਭੱਟ ਨਾਮਕ ਬ੍ਰਾਹਮਣ ਦੇ ਘਰ 4 ਮਹੀਨੇ ਤੱਕ ਵਾਸ ਕੀਤਾ। ਸ਼੍ਰੀ ਵੈਂਕਟ ਭੱਟ ਜੀ ਦੇ ਹੀ ਪੁੱਤਰ ਗੋਪਾਲ ਭੱਟ ਜੀ ਸੀਗੇ। ਇਹਨਾਂ ਦੀ ਕਥਾ ਅੱਗੇ ਲਿਖੀ ਜਾਊਗੀ। ਇਹਨਾਂ ਉੱਤੇ ਸ਼੍ਰੀ ਮਹਾਪ੍ਰਭੂ ਜੀ ਦੀ ਵਿਸ਼ੇਸ਼ ਕਿਰਪਾ ਹੋਈ। ਸੇਤੂਬੰਧ ਤੀਰਥ ਵਿੱਚ ਸ਼੍ਰੀ ਰਾਮੇਸ਼ਵਰ ਮਹਾਦੇਵ ਜੀ ਦੇ ਦਰਸ਼ਨ ਕੀਤੇ। ਤ੍ਰਿੰਬਕਰ ਰਾਜ ਵਿੱਚ ਪਹੁੰਚ ਕੇ ਆਦਿ ਕੇਸ਼ਵ ਭਗਵਾਨ ਦੇ ਦਰਸ਼ਨ ਕੀਤੇ ਅਤੇ ਇਹਨਾਂ ਦੇ ਵੈਸ਼ਨੋ ਸਿਧਾਂਤਾਂ ਦਾ ਅਪੂਰਵ ਗ੍ਰੰਥ ਸ਼੍ਰੀ ਬ੍ਰਹਮ ਸੰਹਿਤਾ ਦੀ ਉਪਲਬਧੀ ਹੋਈ। ਸ੍ਰੀ ਕ੍ਰਿਸ਼ਨ ਵੀਣਾ ਨਦੀ ਦੇ ਤੱਟ ਉੱਤੇ ਨਿਵਾਸ ਕਰਨ ਵਾਲੇ ਬ੍ਰਾਹਮਣਾਂ ਦੇ ਇੱਥੇ ਸ਼੍ਰੀ ਬਿਲ ਮੰਗਲਕ੍ਰਿਤ ਸ਼੍ਰੀ ਕ੍ਰਿਸ਼ਨ ਅੰਮ੍ਰਿਤ ਗ੍ਰੰਥ ਦੀ ਪ੍ਰਾਪਤੀ ਹੋਈ। ਇਹਨਾਂ ਦੋਨੇ ਗ੍ਰੰਥਾਂ ਨੂੰ ਬੜੇ ਯਤਨ ਨਾਲ ਸ਼੍ਰੀ ਮਹਾਪ੍ਰਭੂ ਜੀ ਆਪਣੇ ਨਾਲ ਲੈ ਆਏ। ਪੰਢਰਪੁਰ ਵਿੱਚ ਪੁੰਡਰੀਕਨਾਥ ਭਗਵਾਨ ਦਾ ਦਰਸ਼ਨ ਅਤੇ ਉਹਨਾਂ ਦੇ ਸਾਹਮਣੇ ਨਿੱਤ ਸੰਕੀਰਤਨ ਕੀਤਾ। ਚੋਰਾਨੰਦੀ ਵਣ ਵਿੱਚ ਨਿਰੋਜੀ ਡਾਕੂ ਨੂੰ ਉਸ ਦੇ ਦਲ ਸਹਿਤ ਉਪਦੇਸ਼ ਦੇ ਕੇ ਵੈਸ਼ਨਵ ਬਣਾਇਆ। ਨਿਰੋਜੀ ਬੜੌਦਾ ਤੱਕ ਮਹਾਪ੍ਰਭੂ ਜੀ ਦੇ ਨਾਲ ਨਾਲ ਸੇਵਾ ਵਿੱਚ ਰਿਹਾ। ਉੱਥੇ ਹੀ ਆਪਣੇ ਸ਼੍ਰੀ ਮਹਾਪ੍ਰਭੂ ਜੀ ਦੇ ਸਾਹਮਣੇ ਆਪਣੇ ਨਸ਼ਵਰ ਸਰੀਰ ਦਾ ਤਿਆਗ ਕਰ ਦਿੱਤਾ। ਸ਼੍ਰੀ ਦਵਾਰਕਾਪੁਰੀ ਵਿੱਚ ਭਗਵਾਨ ਸ਼੍ਰੀ ਦਵਾਰਕਾਧੀਸ਼ ਦਾ ਦਰਸ਼ਨ ਕੀਤਾ ਅਤੇ 15 ਦਿਨ ਤੱਕ ਉੱਥੇ ਰਹੇ। ਸ਼ੇਸ਼ ਚਰਚਾ ਅਗਲੇ ਭਾਗ ਵਿੱਚ।